ਸਤਿ ਸ੍ਰੀ ਅਕਾਲ ਦੋਸਤੋ, welcome to my YouTube channel. ਕਿੱਦਾਂ? I hope sorry family ਠੀਕ ਹੋਵੋਗੇ, YouTube family. ਤੇ ਅੱਜ ਆਪਾਂ ਤੁਹਾਡੇ ਲਈ GPO laces ਲੈ ਕੇ ਆਏ ਹਾਂ, ਬਹੁਤ ਹੀ ਸੋਹਣੇ ਕਲਰਸ ਤੇ ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨਾਂ ਦੇ ਵਿੱਚ। ਇਹ ਲੇਸਿਸ ਤੁਸੀਂ ਸਾਡੇ ਤੋਂ ਪਰਚੇਸ ਕਰ ਸਕਦੇ ਹੋ ਬਹੁਤ ਹੀ ਘੱਟ ਰੇਟ ਤੇ। ਬਾਜ਼ਾਰ ਦੇ ਵਿੱਚ ਤੁਹਾਨੂੰ ਬਹੁਤ ਹੀ ਜ਼ਿਆਦਾ ਮਹਿੰਗੀਆਂ ਲੇਸਿਸ ਜਿਹੜੀਆਂ ਪਰ ਮੀਟਰ ਦਿੱਤੀਆਂ ਜਾਂਦੀਆਂ ਨੇ, ਪਰ ਸਾਡੇ ਕੋਲੋਂ ਤੁਸੀਂ ਬਹੁਤ ਹੀ ਸਸਤੇ ਰੇਟ ਤੇ ਜਿਹੜੀਆਂ ਲੇਸਿਸ ਖਰੀਦ ਸਕਦੇ ਹੋ। ਤੇ ਇਹਨਾਂ ਡਿਜ਼ਾਈਨਾਂ ਦੇ ਵਿੱਚ ਤੇ ਕਲਰਸ ਦੇ ਵਿੱਚ ਲੇਸਿਸ ਆ ਚੁੱਕੀਆਂ ਨੇ। ਜਿੱਦਾਂ ਤੁਸੀਂ ਪਾਈਪਿੰਗ ਸਟਾਈਲ ਲਾਉਣੀ ਆ ਜਾਂ ਨੈਕ ਡਿਜ਼ਾਈਨ ਬਣਾਉਣਾ ਜਾਂ ਫਿਰ ਜੁਆਇੰਟ ਲੈਸ ਜਿਹੜੀ ਯੂਜ਼ ਕਰਨੀ ਆ ਜਾਂ ਫਿਰ ਔਰਗੈਂਜਾ ਦੀ ਲੈਸ ਵੀ ਮੰਗਵਾ ਸਕਦੇ ਹੋ। ਤੇ ਇਹ ਫਲਾਵਰਸ ਹੈ ਜੀ, ਇਹਨਾਂ ਨੂੰ ਤੁਸੀਂ ਫਲਾਵਰ ਕੱਟ ਕੇ ਪੈਚ ਦੇ ਰੂਪ 'ਚ ਵੀ ਲਗਾ ਸਕਦੇ ਹੋ ਤੇ ਲੇਸ ਦੇ ਰੂਪ 'ਚ ਵੀ ਲਗਾ ਸਕਦੇ ਹੋ ਤੇ ਦੁਪੱਟਿਆਂ ਤੇ ਫੋਰ ਸਾਈਡ ਲੈਸਸ ਆ ਜਿਹੜੀਆਂ, ਉਹ ਵੀ ਲਗਾ ਸਕਦੇ ਹੋ। ਤੇ ਇਹਦੇ ਵਿੱਚ ਕੀ ਹੈ ਕਿ ਆਪਣੇ ਪਲੇਨ ਸੂਟਸ ਨੂੰ ਤੁਸੀਂ ਨਵੀਂ ਲੁੱਕ ਦੇ ਸਕਦੇ ਹੋ। ਜਿੱਦਾਂ ਇੰਸਟਾਗ੍ਰਾਮ ਤੇ ਬਹੁਤ ਹੀ ਵਾਇਰਲ ਵਾਈਟ ਲੇਸਿਸ ਹੁੰਦੀਆਂ, ਤਾਂ ਤੁਹਾਨੂੰ ਵਾਈਟ ਤੇ ਬਲੈਕ ਸਪੈਸ਼ਲੀ ਪ੍ਰੋਵਾਈਡ ਕਰ ਦਾਂਗੇ ਆਪਾਂ ਲੇਸਿਸ। ਬਹੁਤ ਹੀ ਜ਼ਿਆਦਾ ਸੋਹਣੀਆਂ ਲੇਸਿਸ ਆ, ਤੁਸੀਂ ਦੇਖ ਸਕਦੇ ਹੋ, ਜਿਹੜੀਆਂ ਕਿ ਹੁਣੀ ਸਟਾਕ ਆਪਣੇ ਕੋਲ ਪਹੁੰਚਿਆਗਾ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਿਆ ਕਰੋ ਤਾਂ ਜੋ ਇਸ ਵੀਡੀਓ ਦਾ ਵੱਧ ਤੋਂ ਵੱਧ ਲੋਕ ਕੀ ਜਾਂ ਜੋ ਵੀ ਦੁਕਾਨਦਾਰ ਹੈ, ਉਹ ਵੱਧ ਤੋਂ ਵੱਧ ਫਾਇਦਾ ਲੈ ਸਕਣ। ਤੇ ਇਹ ਲੇਸਿਸ ਤੁਹਾਨੂੰ ਤਾਂ ਸ਼ੋਅ ਕਰ ਰਹੇ ਹੈਗੇ ਵੀ ਤੁਸੀਂ ਦੇਖ ਸਕਦੇ ਹੋ ਕਿੱਦਾਂ ਦੀ ਵੈਰਾਈਟੀ ਆ। ਬਹੁਤ ਹੀ ਸੋਹਣੀ ਵੈਰਾਈਟੀ ਆ, ਨਵੇਂ ਨਵੇਂ ਡਿਜ਼ਾਈਨ ਆਗੇ ਤੇ ਤੁਸੀਂ ਆਪਣੇ ਲਈ ਮੰਗਵਾ ਸਕਦੇ ਹੋ। ਘੱਟ ਤੋਂ ਘੱਟ ਮਿਨੀਮਮ ਆਰਡਰ ਤੁਹਾਨੂੰ 12 ਕਲਰਸ ਦਾ ਕਰਨਾ ਹੋਏਗਾ ਇੱਕੋ ਡਿਜ਼ਾਈਨ ਦੇ ਵਿੱਚ, ਤੇ ਕਲਰ ਆ ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਲੈ ਸਕਦੇ ਆ। ਜਿੱਦਾਂ ਵੀ ਝਾਲਰ ਵਾਲੀ ਲੈਸ ਆਈ ਸੀਗੀ ਜਾਂ ਫਰਿਲ ਟਾਈਪ ਲੈਸ ਹੋ ਗਈ ਆ, ਇਹ ਤੁਹਾਨੂੰ ਕਿਲੋਆਂ ਦੇ ਹਿਸਾਬ ਨਾਲ ਮਿਲੇਗੀ। ਇਹ ਆ ਗਈ ਹੈ ਜੀ ਆਪਣੀ ਜੁਆਇੰਟ ਲੈਸ, ਜਿਵੇਂ ਕਿ ਆਪਾਂ ਬਾਟਮ ਦੇ ਵਿੱਚ ਵੀ ਕੱਟ ਪਾ ਪਾ ਕੇ ਲਗਾ ਸਕਦੇ ਹਾਂ ਜਾਂ ਸਾਡੇ ਸੂਟ ਦੀ ਲੈਂਥ ਛੋਟੀ ਹੁੰਦੀ ਹੈ ਤਾਂ ਉਹ ਵੀ ਅਸੀਂ ਕਟਿੰਗ ਕਰਕੇ ਲਗਾ ਕੇ ਇਸ ਨੂੰ ਤੇ ਨੈਟ ਟਾਈਪ ਬਣਾ ਕੇ ਜਿਹੜਾ ਸੂਟ ਦੀ ਲੈਂਥ ਆ ਉਹਨੂੰ ਵਧਾ ਸਕਦੇ ਹਾਂ। ਬਾਟਮ ਵਗੈਰਾ ਤੇ ਵੀ ਲਾ ਸਕਦੇ ਹਾਂ, ਪੌਂਚਿਆਂ ਦੇ ਵਿੱਚ ਵੀ ਲਗਾ ਸਕਦੇ ਹਾਂ। ਤੇ ਇਸ ਤੋਂ ਇਲਾਵਾ ਤੁਹਾਨੂੰ ਸਾਡੇ ਕੋਲੋਂ ਫੈਂਸੀ ਲੈਸਾਂ ਵੀ ਮਿਲ ਜਾਣਗੀਆਂ। ਦੇਖ ਸਕਦੇ ਹੋ, 450 ਰੁਪਏ ਦੀ 1 kg ਹੈ ਤੇ ਇਹਦੇ ਵਿੱਚ ਮੈਕਸੀਮਮ 5 ਤੋਂ 6 ਲੱਛੇ ਜਿਹੜੇ ਉਹ ਚੜਨਗੇ ਕਿਲੋ ਦੇ ਵਿੱਚ।
ਬਹੁਤ ਹੀ ਸੋਹਣੀ ਕੁਆਂਟੀਟੀ ਹਾਰਟ ਸ਼ੇਪ ਦੇ ਵਿੱਚ ਜਿਹੜਾ ਡਿਜ਼ਾਈਨ ਆ ਚੁੱਕਾ ਏ। ਇਹ ਕਲਰਸ ਹੈ ਜੀ, ਤੇ ਇੱਕ ਆਈਟਮ ਦੇ ਵਿੱਚ ਘੱਟੋ ਘੱਟ ਤੁਹਾਨੂੰ 20-30 ਕਲਰ ਆਰਾਮ ਨਾਲ ਮਿਲਣਗੇ ਤੇ ਇਹਦੇ ਵਿੱਚ ਸੋਲੋ ਵਾਈਟ ਹੀ ਮਿਲੇਗਾ ਜੀ ਸਭ ਨੂੰ। ਤੁਸੀਂ ਇਹ ਲੈਸਸ ਸਾਡੇ ਤੋਂ ਪਰਚੇਸ ਕਰਕੇ ਦਿਹਾੜੀ ਦੇ ਵਿੱਚ ਇੱਕ ਦਿਨ ਦਾ ਤੁਸੀਂ 1500 ਰੁਪਇਆ ਘਰ ਬੈਠੇ ਕਮਾ ਸਕਦੇ ਆ, ਕਿਉਂਕਿ ਬਹੁਤ ਹੀ ਸਸਤੇ ਰੇਟ ਤੇ ਪ੍ਰੋਵਾਈਡ ਕੀਤੀਆਂ ਜਾਣਗੀਆਂ ਲੈਸਸ ਤੇ ਆਪਾਂ ਆਨਲਾਈਨ ਆਰਡਰ ਵੀ ਭੁਗਤਾਉਂਦੇ ਆ ਜੀ। ਤੁਸੀਂ ਸਾਡੇ ਕੋਲੋਂ ਇਸ ਤੋਂ ਇਲਾਵਾ ਸੂਟ ਵੀ ਪਰਚੇਸ ਕਰ ਸਕਦੇ ਹੋ। ਜੇ ਕਿਸੇ ਨੇ ਸਟਿਚਿੰਗ ਕਰਾਉਣੀ ਹੈ ਕਿਸੇ ਵੀ ਤਰ੍ਹਾਂ ਦੀ ਡਰੈਸ, ਤਾਂ ਸਾਨੂੰ ਨਾਪ ਭੇਜ ਸਕਦੇ ਹੋ। ਜੇਕਰ ਤੁਸੀਂ ਫੈਬਰਿਕ ਆ ਜਿਹੜਾ ਕਿ ਬਾਈ ਕਰਨਾ ਹੈ, ਫੋਰਨ ਕੰਟਰੀਆਂ ਵਾਲਿਆਂ ਲਈ ਐਡਵਾਈਸ ਹੈ, ਤੇ ਉਹ ਆਪਣਾ ਫੈਬਰਿਕ ਸਾਨੂੰ ਭੇਜ ਕੇ ਆਪਣੇ ਅਕੋਰਡਿੰਗਲੀ ਜਿਹੜੀ ਮਰਜ਼ੀ ਐਡਰੈਸ ਆ ਉਹ ਬਣਾ ਸਕਦੇ ਆ ਸਾਡੇ ਤੋਂ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ। ਫਲਾਵਰ ਲੈਸ ਬਹੁਤ ਹੀ ਸੋਹਣੀ ਹੈ ਤੇ ਇਹ ਘੱਟੋ ਘੱਟ ਤੁਹਾਨੂੰ 32 ਕਲਰਸ ਦੇ ਵਿੱਚ ਅਵੇਲੇਬਲ ਮਿਲੇਗੀ ਆਪਣੇ ਕੋਲ। ਸਭ ਤੋਂ ਮੇਨ ਗੱਲ ਇਹ ਹੈ ਕਿ ਜਿਹੜੀ ਕਾਟਨ ਲੈਸਸ ਹੈ, GPO laces ਆ, ਉਹ ਕਾਟਨ ਦੇ ਸੂਟਾਂ ਲਈ ਹੀ ਬਣੀ ਹੋਈ ਹੈ। ਓਕੇ ਜੀ, ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਨਵੀਆਂ ਨਵੀਆਂ ਵੀਡੀਓ ਦੇਖਣ ਦੇ ਲਈ। ਇਦਾਂ ਹੀ ਤੁਹਾਡੇ ਲਈ ਆਪਾਂ ਅਪਡੇਟਸ ਵੀਡੀਓ ਲੈ ਕੇ ਆਵਾਂਗੇ ਤੇ ਪਲੱਸ ਇਸ ਚੈਨਲ ਤੇ ਅਸੀਂ ਤੁਹਾਨੂੰ ਮਹਿੰਦੀ, ਸਟਿਚਿੰਗ, ਕਢਾਈ ਇਦਾਂ ਦੇ ਜਿਹੜੇ ਪੈਟਰਨ ਆ ਉਹ ਵੀ ਸਟੈਪ ਬਾਏ ਸਟੈਪ ਸਿਖਾਵਾਂਗੇ ਫ੍ਰੀ ਆਫ ਕਾਸਟ। ਓਕੇ ਜੀ, ਬਾਏ, thank you. Channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ।